ਲੁਧਿਆਣਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਮਰੇ ਹੋਏ ਵਿਅਕਤੀ ਦੇ ਪਰਿਵਾਰ ਨੂੰ ਉਹਨਾਂ ਦੇ ਪਿਤਾ ਦੀ ਥਾਂ ਇੱਕ ਔਰਤ ਦੀ ਡੈੱਡ ਬਾਡੀ ਦੇ ਦਿੱਤੀ ਗਈ। ਪਰਿਵਾਰ ਜਦੋਂ ਅੰਤਿਮ ਸੰਸਕਾਰ ਦੀ ਤਿਆਰੀ ਕਰ ਰਿਹਾ ਸੀ ਤਾਂ ਸੰਸਕਾਰ ਦੇ ਸਮੇਂ ਸੱਚ ਸਾਹਮਣੇ ਆਇਆ ਤੇ ਸਭ ਹੈਰਾਨ ਰਹਿ ਗਏ। ਪਰਿਵਾਰ ਨੇ ਹਸਪਤਾਲ ਤੇ ਭਾਵਨਾਵਾਂ ਦਾ ਖਿਲਵਾੜ ਕਰਨ ਦਾ ਦੋਸ਼ ਲਾਇਆ ਹੈ। ਜਾਣਕਾਰੀ ਮੁਤਾਬਿਕ ਲੁਧਿਆਣਾ ਦੇ ਦੁਗਰੀ ਇਲਾਕੇ 'ਚ ਸਥਿਤ ਦੀਪਕ ਹਸਪਤਾਲ ਵਿੱਚ ਜਗਰਾਉਂ ਨਜ਼ਦੀਕੀ ਪਿੰਡ ਦੇ ਰਹਿਣ ਵਾਲੇ 60 ਸਾਲਾਂ ਦੇ ਜੋਗਿੰਦਰ ਸਿੰਘ ਦਾ ਕਈ ਦਿਨਾਂ ਤੋਂ ਇਲਾਜ ਚੱਲ ਰਿਹਾ ਸੀ। ਅੱਜ ਸਵੇਰੇ ਉਹਨਾਂ ਦਾ ਦੇਹਾਂਤ ਹੋ ਗਿਆ। ਮ੍ਰਿਤਕ ਪੁੱਤਰ ਜਸਵੰਤ ਨੇ ਦੱਸਿਆ ਕਿ ਪਿਤਾ ਦੀ ਮੌਤ ਤੋਂ ਬਾਅਦ ਉਸਨੇ ਹਸਪਤਾਲ ਦਾ ਬਿੱਲ ਭਰਿਆ ਤੇ ਲਾਸ਼ ਮੰਗੀ। ਪਹਿਲਾਂ ਹਸਪਤਾਲ ਨੇ ਗੇੜੇ ਲਗਵਾਏ, ਫਿਰ ਬਾਅਦ ਦੇ ਵਿੱਚ ਔਰਤ ਦੀ ਡੈੱਡ ਬਾਡੀ ਦੇ ਦਿੱਤੀ। ਹਸਪਤਾਲ ਵੱਲੋਂ ਕਿਹਾ ਗਿਆ ਕਿ ਪੈਕੇਟ ਨਾ ਖੋਲੋ ਕਿਉਂਕਿ ਕੋਈ ਕੈਮੀਕਲ ਲਾਇਆ ਹੋਇਆ ਹੈ, ਪਰ ਜਦੋਂ ਡੈੱਡ ਬਾਡੀ ਘਰ ਆਈ ਤਾਂ ਮ੍ਰਿਤਕ ਦੀ ਧੀ ਨੇ ਅੰਤਿਮ ਵਾਰ ਆਪਣੇ ਪਿਤਾ ਦਾ ਚਿਹਰਾ ਵੇਖਣ ਲਈ ਜ਼ਿੱਦ ਕੀਤੀ ਤਾਂ ਪੁੱਤਰ ਨੇ ਕੱਪੜਾ ਹਟਾਇਆ ਤਾਂ ਵੇਖ ਕੇ ਔਰਤ ਦੀ ਲਾਸ਼ ਹਰ ਕੋਈ ਦੰਗ ਰਹਿ ਗਿਆ।
ਇਹ ਵੀਰ ਜੀ, ਅਸੀਂ ਨਾ ਅੱਜ 5-6 ਦਿਨ ਤੋਂ ਉੱਥੇ ਸੀਗੇ ਦੀਪਕ ਹਸਪਤਾਲ ਦੇ ਵਿੱਚ।
ਕਿਹੜੀ ਜਗ੍ਹਾ ਜੀ?
ਦੀਪਕ ਲੁਧਿਆਣੇ ਜੀ, ਜਿਹੜਾ ਨਹਿਰ ਦੇ ਕੋਲੇ ਆ। ਜਦੋਂ ਉੱਥੇ ਸੀਗੇ ਅਸੀਂ, ਜਦੋਂ ਅੱਜ 6:30 ਵਜੇ ਡੈਥ ਹੋ ਗਈ ਸੀ ਮੇਰੇ ਡੈਡੀ ਦੀ।
ਅੱਛਾ ਜੀ।
ਉਹ ਕਹਿੰਦੇ ਉਹਦੇ ਬਿੱਲ ਕਲੀਅਰ ਕਰਾ ਕੇ ਵੀ ਅਸੀਂ ਕਿਹਾ ਵੀ ਸਾਡੀ ਡੈੱਡ ਬੋਡੀ ਚੁਕਾ ਦਿਓ ਵੀ ਜਾਓ ਜਾਂਦੇ ਹੁਣ ਅਸੀਂ ਘਰੇ ਆਪਦਾ ਵੀ ਠੀਕ ਆ, ਹੁਣ ਜਿਹੜਾ ਹੋ ਗਿਆ ਹੋ ਗਿਆ। ਉਹ ਕਹਿੰਦੇ ਥੱਲੇ ਜਾ ਕੇ ਉਹਦਾ ਬਿੱਲ ਕਲੀਅਰ ਕਰਾ ਕੇ ਵੀਰੇ, ਤੇ ਨਰਸ ਦਾ ਬੈਠੀਆਂ ਸੀ ਥੱਲੇ, ਭੇਜਿਆ ਉਹਨਾਂ ਨੇ ਸਾਨੂੰ ਰੂਮ ਦੇ ਵਿੱਚ। ਉੱਥੋਂ ਉਹਨਾਂ ਨੇ ਸਾਨੂੰ ਲਿਸਟ ਬਣਾ ਕੇ 2 ਘੰਟੇ ਦਾ ਪਹਿਲਾਂ ਸਾਨੂੰ ਹੀ ਭਕਾਈ ਗਏ ਵੀਰੇ। ਕਹਿੰਦੇ ਉੱਪਰ ਜਾਓ ਪਹਿਲਾਂ, ਕਹਿੰਦੇ ਕੁੜੀ ਕਹਿੰਦੀ ਮੈਂ ਆਈ ਹੋਣੀ ਆ, ਕਹਿੰਦੀ ਹਲੇ 6-7 ਵਜੇ ਆਈ ਸੀ, 7:30 ਵਜੇ ਕਹਿੰਦੀ ਮੈਂ ਬੈਠੀ ਹੋਣੀ ਆ। ਕਹਿੰਦੀ ਤੁਸੀਂ ਉੱਪਰੋਂ ਜਾ ਕੇ ਜਾਓ ਫੇਰ ਦੁਬਾਰੇ। ਅਸੀਂ ਉੱਪਰ ਗਏ, ਉਹ ਕਹਿੰਦਾ ਯਾਰ ਥੱਲੇ ਹੀ ਹੋਣਾ, ਉਹ ਉੱਪਰ ਨਹੀਂ ਹੋਣਾ। ਅਸੀਂ ਫੇਰ ਥੱਲੇ ਗਏ, ਉਹ ਕਹਿੰਦੇ 10 ਮਿੰਟ ਬਹਿ ਜਾਓ, ਅਸੀਂ ਬਾਅਦ ਚ ਕਰਦੇ ਹਾਂ। ਚਲੋ ਆਏ ਅਸੀਂ ਕਰੀ ਗਏ ਕਰੀ ਗਏ ਤੇ ਮੁੜ ਕੇ ਉਦੋਂ ਬਾਅਦ ਚ ਅਸੀਂ ਕਹਿ ਕਹਿ ਕੇ ਕਢਵਾ ਲਿਆ ਬਿੱਲ। ਉਹਨਾਂ ਨੇ ਆਪਣੇ ਕੋਲੋਂ 20,314 ਰੁਪਏ ਲਿੱਤੇ ਲਾਸਟ ਜਿਹੜੇ ਆਪਣੇ ਅੱਜ ਬਣਦੇ ਸੀਗੇ। ਬਾਕੀ ਸਾਰੇ ਨਾਲ ਦੀ ਨਾਲ ਹੀ ਆਪਾਂ ਵੀਰੇ ਜਮ੍ਹਾਂ ਕਰਾਈ ਗਏ ਸੀ। ਜਦੋਂ ਉਹਨਾਂ ਨੇ ਪੈਸੇ ਲੈ ਕੇ ਸਾਨੂੰ, ਅਸੀਂ ਉੱਤੇ ਬਿੱਲ ਕਹਿੰਦੇ ਉੱਪਰ ਚਲੇ ਜਾਓ। ਉੱਪਰ ਗਏ ਸੀ ਗਾਰਡ ਦੇ ਕੋਲੇ ਜਦੋਂ ਮੂਹਰੇ, ਉਹ ਕਹਿੰਦੇ ਤੁਹਾਡੀ ਬੋਡੀ ਭੇਜਤੀ ਵੀਰੇ ਮੌਕਚਰ ਦੇ ਵਿੱਚ। ਅਸੀਂ ਕਿਹਾ ਵੀਰੇ ਉਹ ਕਿੱਥੇ ਆ, ਸਾਨੂੰ ਤਾਂ ਪਤਾ ਨਹੀਂਗਾ। ਕਹਿੰਦੇ ਤੁਸੀਂ ਬਾਹਰ ਗੇਟ 'ਚ ਜਾਓ ਜਿੱਥੇ ਮੈਡੀਸਨ ਆ। ਅਸੀਂ ਉੱਥੇ ਚਲੇ ਗਏ। ਉੱਥੇ ਸਾਡੇ ਨੇ ਇਹਨਾਂ ਦਾ ਮੁਲਾਜ਼ਮ ਗਿਆ, ਉਹ ਕਹਿੰਦਾ ਤੁਹਾਡੀ ਕਾਹ ਤੇ ਲੈ ਕੇ ਜਾਣਾ ਸੀਗਾ? ਐਂਬੂਲੈਂਸ 'ਚ ਵੀਰੇ ਲੈ ਕੇ ਜਾਣਾ ਵਾ। ਉਹ ਕਹਿੰਦਾ ਚਲੋ। ਐਂਬੂਲੈਂਸ ਦੇ ਨਾਲ ਨਾਲ ਤੁਰੇ ਗਏ ਸਾਰੇ ਜਾਣੇ, ਤੁਰੇ ਗਏ ਤਾਂ ਉਹਨੇ ਗੇਟ ਖੋਲਿਆ ਅੰਦਰ, ਪਹਿਲਾਂ ਚੈਨ ਲੱਗੀ ਸੀ, ਚੈਨ ਜੀ ਖੋਲੀ, ਉਦੋਂ ਗਾਂਹ ਜਾ ਕੇ ਉਹਨੇ ਜਿੰਦਾ ਖੋਲਿਆ। ਜਿੰਦਾ ਖੋਲ ਕੇ ਅੰਦਰ ਵੜਿਆ, ਕਹਿੰਦਾ ਚੱਕ ਲਓ ਵੀਰੇ। ਉਹਨਾਂ ਨੇ ਬਾਡੀ ਕਹਿੰਦਾ ਖਿੱਚੋ ਬਾਹਰ, ਅਸੀਂ ਖਿੱਚ ਲਈ। ਅਸੀਂ ਕਿਹਾ ਜੋਗਿੰਦਰ ਸਿੰਘ ਦੀ ਲੈ ਕੇ ਜਾਣੀ ਵੀ ਉਹੀ ਆ? ਕਹਿੰਦਾ ਹਾਂ ਵੀਰੇ, ਕਹਿੰਦਾ ਤੁਹਾਡੀ ਮੌਕਚਰ ਉਹਨਾਂ ਨੇ ਭੇਜਿਆ। ਅਸੀਂ ਲੱਦੇ, ਲੱਦ ਕੇ ਘਰੇ ਲਿਆਂਦੀ ਏਦਾਂ ਬੋਡੀ। ਜਦੋਂ ਅਸੀਂ ਘੰਟਾ ਤੋਂ ਉਦਾਂ
ਮੈਂ ਇਸ ਬਾਰੇ ਕਹੂੰਗਾ ਜੀ, ਬਹੁਤ ਵੱਡੀ ਇੱਕ ਨਲਾਇਕੀ ਆ ਹਸਪਤਾਲ ਦੀ। ਅੱਜ ਹਜ਼ਾਰਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਹੈਗੀਆਂ ਆ, ਕਿਉਂਕਿ ਸਾਡੀਆਂ ਜਿਹੜੀਆਂ ਭਾਵਨਾਵਾਂ ਆ ਆਪਣੇ ਪਰਿਵਾਰਕ ਮੈਂਬਰ ਦੇ ਨਾਲ ਜੁੜੀਆਂ ਹੁੰਦੀਆਂ, ਉਹ ਅਸੀਂ ਬਹੁਤ ਸਾਰੀਆਂ ਅੰਤਮ ਜਿਹੜੀਆਂ ਰਸਮਾਂ ਆ ਅੰਤਮ ਸੰਸਕਾਰ ਦੇ ਦੌਰਾਨ ਕਰਦੇ ਆ। ਅੱਜ ਮੈਨੂੰ ਹੈਰਾਨੀ ਹੋਈ ਆ ਵੀ ਇੱਕ ਲੁਧਿਆਣਾ ਦਾ ਹਸਪੀਟਲ ਆ ਦੀਪਕ ਹਸਪੀਟਲ, ਜਿੱਥੇ ਕਿ ਸਾਡੇ ਸਤਿਕਾਰਯੋਗ ਅੰਕਲ ਜੀ ਪਿਛਲੇ 5 ਦਿਨ ਤੋਂ ਦਾਖਲ ਸੀ। ਸਵੇਰੇ ਮੈਨੂੰ ਫੋਨ ਆਇਆ ਉਹਨਾਂ ਦੀ ਮੌਤ ਹੋ ਗਈ ਆ। ਅਸੀਂ ਇੱਥੇ ਪ੍ਰਬੰਧ ਕਰਨ ਲੱਗੇ। ਜਦੋਂ ਬਾਡੀ ਪਹੁੰਚੀ, ਚਲੋ ਰੋਣ ਪ੍ਰਲਾਪ ਪੈ ਗਿਆ ਘਰੇ। ਰੋਂਦੇ ਕੁਰਲਾਉਂਦਿਆਂ ਤੋਂ ਬਾਅਦ ਜਦੋਂ ਦੇਖਿਆ ਪਰਿਵਾਰ ਨੇ ਖੋਲ ਕੇ ਉਸ ਬਾਡੀ ਨੂੰ, ਤਾਂ ਹੈਰਾਨੀ ਹੋਈ, ਉਹ ਬਾਡੀ ਇੱਕ ਔਰਤ ਦੀ ਨਿਕਲੀ, ਜਦ ਕਿ ਸਾਡੇ ਸਤਿਕਾਰਯੋਗ ਅੰਕਲ ਜੀ ਦੀ ਡੈਥ ਹੋਈ ਸੀ।
ਅਸੀਂ ਕੰਟੈਕਟ ਕੀਤਾ ਹਸਪੀਟਲ ਨਾਲ। ਹਸਪੀਟਲ ਦਾ ਵੀ ਮੈਂ ਕਹਾਂ ਵੀ ਰਵੱਈਆ ਬਹੁਤਾ ਵਧੀਆ ਨਹੀਂ ਸੀ। ਰਿਸੈਪਸ਼ਨ ਦੇ ਉੱਪਰ ਵੀ ਪਹਿਲਾਂ ਜਿਸ ਤਰ੍ਹਾਂ ਹੁੰਦਾ ਸਟਾਫ ਦਾ ਆਮ ਹੀ ਟਾਲ ਮਟੋਲ ਕੀਤੀ ਗਈ। ਇਧਰੋਂ ਇਹ ਗੱਲ ਮੈਨੂੰ ਇੱਥੇ ਤਾਂ ਕਹਿ ਦਿੱਤੀ ਗਈ ਵੀ ਤੁਹਾਡੇ ਬੰਦੇ ਦਾ ਬਿੱਲ ਹੀ ਨਹੀਂ ਕਲੀਅਰ ਹੋਇਆ ਸੀ, ਤੁਸੀਂ ਕਿਹਦੀ ਬੋਡੀ ਚੱਕ ਕੇ ਲੈ ਗਏ? ਤੇ ਮੈਂ ਉਹਨਾਂ ਨੂੰ ਕਿਹਾ ਵੀ ਹੋਸ਼ ਕਰੋ ਤੁਸੀਂ, ਜੇ ਬੋਡੀ ਬਿੱਲ ਕਲੀਅਰ ਨਹੀਂ, ਬੋਡੀ ਤਾਂ ਸਾਨੂੰ ਤੁਸੀਂ ਚੁਕਾਈ ਆ, ਕਿੱਦਾਂ ਚੁਕਾ ਦਿੱਤੀ? ਚਲੋ ਫਿਰ ਉਹਨਾਂ ਨੇ ਮੈਨੇਜਮੈਂਟ ਨਾਲ ਮੈਂ ਗੱਲ ਕਰਨੀ ਚਾਹੀ। ਪਹਿਲਾਂ ਤਾਂ ਕਾਫੀ ਦੇਰ ਗੱਲ ਨਹੀਂ ਹੋਈ, ਗੱਲਬਾਤ ਹੋਈ, ਪਰ ਮੈਨੇਜਮੈਂਟ ਦਾ ਵੀ ਰਵੱਈਆ ਸੀ ਜਿਹੜਾ ਬਹੁਤਾ ਮੈਂ ਕਹਾਂ ਪੋਜ਼ਿਟਿਵ ਨਹੀਂ ਸੀਗਾ। ਗਲਤੀ ਪ੍ਰਤੀ ਵੀ ਉਹਨਾਂ ਨੇ ਗਲਤੀ ਕੀਤੀ ਆ, ਪਰ ਜਿੱਦਾਂ ਦੀ ਗਲਤੀ ਹੋਈ ਆ, ਮੈਂ ਕਹਾਂ ਜਿਹੜੇ ਲੋਕਾਂ ਨੇ ਕੀਤੀ ਆ, ਅੱਜ ਹਜ਼ਾਰਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ, ਅੰਤਮ ਰਸਮਾਂ ਜਿਹੜੀਆਂ ਅਸੀਂ ਕਰਦੇ ਆ ਆਪਣੇ ਬਜ਼ੁਰਗਾਂ ਦੀਆਂ, ਉਹ ਰਹਿ ਜਾਣੀਆਂ।